ਇੱਕ ਇਹੋ ਜਿਹੇ ਪਰਿਵਾਰ ਨਾਲ ਤੁਹਾਡੀ ਗੱਲ ਕਰਾਵਾਂਗੇ ਅੱਜ, ਜਿੱਥੇ ਰੋਣ ਨਿਕਲਦਾ। ਇੱਕ ਅੰਮ੍ਰਿਤਧਾਰੀ ਪਰਿਵਾਰ ਆ, ਜਿਸ ਵਿੱਚ ਪੰਜ ਧੀਆਂ ਨੇ, ਪੰਜੇ ਅੰਮ੍ਰਿਤਧਾਰੀ ਨੇ ਅਤੇ ਮਾਂ-ਬਾਪ ਵੀ ਅੰਮ੍ਰਿਤਧਾਰੀ ਨੇ। ਇੰਨੇ ਮਾੜੇ ਹਾਲਾਤ ਨੇ ਯਾਰ, ਤੁਹਾਨੂੰ ਵੀਡੀਓ 'ਚ ਨਜ਼ਰ ਆਉਂਦਾ, ਉਹ ਸਾਹਮਣੇ ਤੁਹਾਨੂੰ ਵੀਡੀਓ 'ਚ ਨਜ਼ਰ ਆਉਂਦਾ। ਘਰ ਦੇ ਤਿੰਨੇ ਛੱਤਾਂ ਦਾ ਪਹਿਲਾਂ ਬਾਂਸ ਦੀ ਆ। ਆਹ ਤੇੜਾਂ ਦੇਖ ਲਓ, ਉਹਨਾਂ ਦੀ ਸੱਪ ਲ- ਆਲੇ ਦੁਆਲੇ ਖੇਤ ਨੂੰ ਉਹਨੇ ਸੱਪ ਸੱਲੇ ਬਹੁਤ ਆਉਂਦਾ ਇਹਨਾਂ ਦੇ, ਇਸ ਕਾਰਨ ਇਹਨਾਂ ਦੀ ਮੈਂਸ ਵੀ ਮਰਦੀ। ਸੁਣੋ ਅੱਧੇ ਅਸੀਂ ਪਰਿਵਾਰ ਨਾਲ ਦੇ ਆਹ ਰਸੋਈ ਆ ਦਾ ਤੁਹਾਨੂੰ ਕਮਰੇ ਦੇ ਵੀ ਹਾਲਾਤ ਹੋਣੇ ਤਿੰਨੇ ਮਾੜੇ ਨੇ ਯਾਰ। ਆ ਇਹਨਾਂ ਦਾ ਮੈਸ ਵਾਲਾ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਯਾਰ, ਰੋਣ ਨਿਕਲਦਾ। ਜਦੋਂ ਅਸੀਂ ਉੱਥੇ ਜਾਂਦੇ ਫਿਰੋਜ਼ਪੁਰ ਦੇ ਲਵੇ ਪਿੰਡ ਬਾਰਡਰ ਲਵੇ ਜਾਂਦੇ ਇੱਥੇ ਤਾਂ ਸਾਡਾ ਰੋਣ ਨਿਕਲਿਆ ਵੀ ਤਾਂ ਅੰਮ੍ਰਿਤਧਾਰੀ ਪਰਿਵਾਰ ਦੇ ਇੰਨੇ ਮਾੜੇ ਹਾਲਾਤ ਨੇ। ਆਹ ਦੇਖ ਲਓ, ਆਹ ਬੇਟੀਆਂ ਨੇ ਜੋ ਅੰਮ੍ਰਿਤਧਾਰੀ ਨੇ ਸਾਰੀਆਂ ਅਤੇ ਪਰਿਵਾਰ ਆਪ ਪੂਰਾ ਅੰਮ੍ਰਿਤਧਾਰੀ ਆ। ਆਹ ਦੇਖ ਲਓ ਛੱਤਾਂ ਦਾ ਹਾਲ ਆ, ਸਾਹਮਣੇ ਤੇੜਾ ਤੇੜਾ ਆਹ ਛੱਤਾਂ 'ਚੋਂ ਐਡੀ ਐਡੀ ਬਿਰਲ ਪੈ ਰਹੀ ਹੈ, ਤੁਹਾਨੂੰ ਦਿਖਾਵਾਂਗੇ। ਆਹ ਧਿਆਨ ਨਾਲ ਦੇਖੋ, ਛੱਤਾਂ 'ਚ ਕਿੰਨੀ ਬਿਰਲ ਪੈ ਰਹੀ ਹੈ ਸਾਈਡ ਤੋਂ। ਆਹ ਦੁੜੀਆ ਦੇਖ ਲਓ, ਬਾਣੀ ਦਾ ਤਲਾ ਤਲਾ ਸ਼ਬਦ ਕੰਧਾਂ ਤੇ ਲਿਖ ਲਿਖ ਚਪੇਂਦੀ ਆ ਤੇ ਦੋਏ ਤਿੰਨੇ ਟਾਈਮ ਇਹ ਪਰਿਵਾਰ ਪਾਠ ਕਰਦਾ। ਮੈਂ ਐਨ ਆਰ ਆਈ ਭਰਾਵਾਂ ਨੂੰ ਅਤੇ ਸਿੱਖ ਸੰਗਤਾਂ ਨੂੰ ਬੇਨਤੀ ਕਰਦਾ ਵੀ ਇਸ ਪਰਿਵਾਰ ਦੀ ਹੈਲਪ ਲਾਜ਼ਮੀ ਹੋਣੀ ਚਾਹੀਦੀ ਆ। ਤੁਸੀਂ ਅੱਧੇ ਵੀਡੀਓ 'ਚ ਸਾਰੀ ਗੱਲਬਾਤ ਆਪਾਂ ਪਰਿਵਾਰ ਨਾਲ ਤਰ੍ਹਾਂ ਦੇ। ਆ ਦੇਖ ਲਓ, ਸਾਰੇ ਸ਼ਬਦ ਬਾਣੀ ਦੇ ਲਿਖੇ ਹੋਏ ਨੇ। ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ ਲਾਜ਼ਮੀ। ਧੰਨਵਾਦ। ਇਹ ਇਹ ਪਰਿਵਾਰ ਦੇ ਮੈਂ ਮੈਂ ਬੇਬੇ ਹੋਈਓ ਸਾਰੇ। ਇਹ ਪਰਿਵਾਰ ਦੇ ਮੁਖੀ ਨੇ ਤੀਨੋਂ ਆਈ ਇਹ ਪ੍ਰੇਮ ਸਿੰਘ ਨੇ ਤੇ ਇਹ ਬੇਬੇ ਜੀ ਨੇ, ਉਹ ਬੇਟੀ ਆ ਤੇ ਤਾਂ ਬੇਟੀ ਆ ਵੱਡੀ ਤੇ ਦੋ ਬੇਟੀਆਂ ਪੜਨ ਜਾ ਰਹੀਆਂ ਨੇ।
ਪ੍ਰੇਮ ਸਿੰਘ ਜੀ। ਤਿੰਨ ਗਈਆਂ ਜੀ, ਤਿੰਨ।
ਤਿੰਨ ਤਿੰਨ ਦਈਆਂ ਸੌਰੀ। ਤੇ ਇਹ ਪਰਿਵਾਰ ਦੇ ਇੰਨੇ ਮਾੜੇ ਹਾਲਾਤ ਨੇ ਜੇ ਇਹਨਾਂ ਨੂੰ ਵੀ ਹੁਣ ਮੈਂ ਇਸ ਦਾ ਇਹਨਾਂ ਦਾ ਹੱਲ ਹੋ ਗਿਆ, ਹੁਣ ਇਹਨਾਂ ਨੂੰ ਮਕਾਨ ਦੀ ਲੋੜ ਆ। ਕਿਉਂਕਿ ਮਕਾਨ ਇਹਨਾਂ ਦਾ ਜਦੋਂ ਵੀ ਦ- ਤਦੋਂ ਵੀ ਦਿਲ ਸਤਰਾ, ਬਹੁਤ ਜ਼ਿਆਦਾ ਮਾੜੇ ਹਾਲਾਤ ਨੇ। ਤੇ ਪਰਿਵਾਰ ਦੀ ਲਾਜ਼ਮੀ ਇੱਕ ਜਾਂ ਦੋ ਕਮਰਿਆਂ ਦੀ ਹੈਲਪ ਜੇ ਹੋ ਜੇ ਤਾਂ ਮੈਂ ਬਹੁਤ ਧੰਨਵਾਦ ਕਰੂ। ਤੁਸੀਂ ਅੱਧੇ ਵੀ ਪਰਿਵਾਰਾਂ ਦੀ ਬਹੁਤ ਹੈਲਪ ਕਰਦੇ ਹੋ ਇਸ ਪਰਿਵਾਰ ਦੀ। ਤਾਂ ਇਹ ਪਰਿਵਾਰ ਸਭ ਤੋਂ ਵੱਡੀ ਗੱਲ ਤਾਂ ਇਹ ਪਰਿਵਾਰ ਅੰਮ੍ਰਿਤਧਾਰੀ ਆ। ਸਭ ਤੋਂ ਵੱ- ਵੱਡੀ ਗੱਲ ਲੱਦੀ, ਅਸੀਂ ਬਹੁਤ ਪਰਿਵਾਰਾਂ ਦੇ ਜਾਂਦੇ ਹਾਂ, ਸਿੱਧੀ ਅੱਲਾ ਸਤਿ ਸ੍ਰੀ ਅਕਾਲ ਬੁਲਾਉਂਦਾ, ਪਹਿਲਾਂ ਇਹ ਰੱਬ ਦਾ ਨਾਮ ਲੈਂਦੇ ਨੇ। ਪਹਿਲਾਂ ਮਾ ਬਾਈ ਮਿਲੇ, ਫਿਰ ਮਾਤਾ ਜੀ ਮਿਲੇ, ਫਿਰ ਬੇਟੀਆਂ ਮਿਲੀਆਂ। ਇਹਨਾਂ ਦਾ ਆਹੀ ਚੀਜ਼ ਸਾਨੂੰ ਸਭ ਤੋਂ ਵਧੀਆ ਲੱਗੀ, ਪਹਿਲਾਂ ਪਰਮਾਤਮਾ ਦਾ ਨਾਮ ਲੈਂਦੇ ਨੇ, ਫੇਰ ਬੰਦੇ ਨੂੰ ਮਿਲਦੇ ਨੇ। ਬਾਕੀ ਬਾਈ ਬਹੁਤ ਵਧੀਆ ਸੁਭਾਅ ਨਾਲ ਲੱਦਿਆ ਸੀ ਆਏ ਤੀ, ਪਰਿਵਾਰ ਬਹੁਤ ਨਰਮ ਆ ਬਾਈ। ਤਾਂ ਨਾ ਮੀਨ ਬਾਈ ਜਿਵੇਂ ਬਾਈ ਨੂੰ ਲਾਲਚ ਹੁੰਦਾ, ਆਪਾਂ ਨਹੀਂ ਮੈਂ ਇਸ ਦੀ ਸੇਵਾ ਤਿਹਾ ਦੀ। ਬਾਈ ਬਾਈ ਨੂੰ ਜੇ ਲਾਲਚ ਹੁੰਦਾ ਤਾਂ ਬਾਈ ਨੇ ਲਾਲਚ ਨਹੀਂ ਕਰਿਆ। ਬਾਈ ਨੇ ਉਹਦੀ ਦੱਸਤਾ ਵੀ ਮੈਨੂੰ ਇਟਲੀ ਤੋਂ ਇਟਲੀ ਤੋਂ ਬਾਈ ਮੈਂ ਇਸ ਨੂੰ ਕਿਸੇ ਨੇ ਹਾਂ ਕਰਤੀ ਵੀ ਮੈਨੂੰ ਧਰ ਦੀ ਲੋੜ ਆ। ਆਹ ਬਾਈ ਦੀਆਂ ਰਿਪੋਰਟਾਂ ਨੇ।
ਆ ਬਾਈ ਆਪ ਵੀ ਮਰੀਜ਼ ਆ ਤੇ ਆਪਾਂ ਤਾਂ ਇਹਦੀ ਆਪਣੀ ਟੀਮ ਵੱਲੋਂ ਤਦੇ ਵੀ ਆਪਾਂ ਸ਼ਹੀਦ ਊਧਮ ਸਿੰਘ ਉਤਰੇ ਵੱਲੋਂ ਜਿੰਨਾ ਵੀ ਰਾਸ਼ਨ ਹੋਇਆ ਪਰਿਵਾਰ ਨੂੰ ਆਪਾਂ ਰਾਸ਼ਨ ਦੇ ਚੁੱਕੇ, ਤੇ ਬਾਕੀ ਜਿੰਨੀ ਹੈਲਪ ਹੋਈ ਬਾਈ ਨੂੰ ਨੰਬਰ ਦੇ ਦਵਾਂ, ਮਹੀਨੇ ਬਾਅਦ ਆਪਾਂ ਕੰਮ ਚਲਾਊ ਬਾਈ, ਓਨੀ ਹੈਲਪ ਕਰਾਂਗੇ। ਧੰਨਵਾਦ ਬਾਈ।